ਸਾਂਗਠਕ ਕਮੇਟੀ ਜਿੰਦਾਬਾਦ ਮਾਜਕ ਸੰਗਠਕ ਕਮੇਟੀ ਜਿੰਦਾਬਾਦ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਥਾਣ ਮਜ਼ਦੂਰ ਏਕਤਾ ਜਿੰਦਾਬਾਦ ਥਾਣ ਮਜ਼ਦੂਰ ਏਕਤਾ ਜਿੰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਮਡੇ ਕਿਸਾਨ ਸੰਸਕ੍ਰਿਤ ਕਮੇਟੀ ਜਿੰਦਾਬਾਦ ਕਿਸਾਨ ਇਕਤਾ ਜਿੰਦਾਬਾਦ ਕਿਸਾਨਾਂ ਦਾ ਇਕ ਜਿੰਦਾਬਾਦ ਮਡੇ ਕਿਸਾਨ ਸੰਸਕ੍ਰਿਤ ਕਮੇਟੀ ਜਿੰਦਾਬਾਦ ਸਾਰੀਆਂ ਸਰਕਾਰਾਂ ਮੁਰਦਾਬਾਦ ਸਾਰੀਆਂ ਸਰਕਾਰਾਂ ਮੁਰਦਾਬਾਦ ਆਹ ਇਹ ਗੱਲ ਹੁਣ ਬਣਾ ਪ੍ਰਧਾਨ ਨਹੀਂ विधानसभा ਹਲਕਾ ਦਿਨਨਾਨਗਰ ਅਦੀਨਾਉਂ ਦੀ 슈ਗਰ ਮਿਲ ਪਨਿਆਰ ਦੇ ਅੰਦਰ ਨੂੰ ਜਾਣ ਵਾਲੇ ਰਸਤੇ ਦੀ ਖਸਤਾ ਹਾਲਤ ਕਰ ਕਿਸਾਨ ਭਾਰੀ ਪਰੇਸ਼ਾਨ ਹਨ ਇਸ ਖਰਾਬ ਰਸਤੇ ਦੇ ਕਰ ਗੰਨੇ ਨੂੰ ਲਿਜ਼ਾਨ ਵਿੱਚ ਵਿਗਨ ਪੈ ਰਿਹਾ ਤੇ ਸਫਾਈ ਦੇ ਮਾੜੇ ਹਾਲਾਤਾਂ ਨੇ ਸਥਿਤੀ ਨੂੰ ਹੋਰ ਗੰਭੀਰ ਬਣਾ ਦਿੱਤਾ ਇਸ ਮੌਕੇ ਗੱਲਬਾਤ ਕਰਦੇ ਕਿਸਾਨਾਂ ਨੇ ਦੱਸਿਆ ਕਿ ਰਸਤਾ ਡੂੰਘੇ ਪੈਣ ਕਾਰਨ ਕਾਫੀ ਖੱਤਾ ਹਾਲਤ ਬਣੇ ਹੋਏ ਹਨ ਜਿਸ ਕਾਰਨ ਟਰੈਕਟਰ ਟਾਲੀਆਂ ਫਸ ਜਾਂਦੀਆਂ ਹਨ ਇਸ ਨਾਲ ਗੰਨੇ ਦੀ ਫਸਲ ਖਰਾਬ ਹੋ ਰਹੀ ਹੈ ਅਤੇ ਵਾਹਨਾਂ ਨੂੰ ਨੁਕਸਾਨ ਵੀ ਹੋ ਰਿਹਾ ਇਸ ਦੇ ਇਲਾਕੇ ਦੇ ਕਿਸਾਨ ਨੇਤਾ ਨੇ ਕਿਹਾ ਕਿ ਰਸਤੇ ਦੇ ਇਹ ਰਸਤੇ ਦੀ ਸਹਾਲਤ ਨੇ ਸਭ ਨੂੰ ਬੇਬਸ ਬਣਾ ਦਿੱਤਾ ਗੰਨਾ ਵੇਚਣ ਲਈ ਕਈ ਦਿਨ ਲੱਗ ਰਹੇ ਹਨ ਸਫਾਈ ਦੀ ਕਮੀ ਕਾਰਨ ਗੰਦਾ ਪਾਣੀ ਭਰਿਆ ਰਹਿੰਦਾ ਜੋ ਬਿਮਾਰੀਆਂ ਨੂੰ ਵਧਾਉਂਦਾ ਹੈ ਸਫਾਈ ਤੇ ਸਿਹਤ ਖਤਰੇ ਰਸਤੇ ਦੇ ਕੰਡਿਆਂ ਤੇ ਕੂੜਾ ਕਰਕਟ ਦਾ ਢੇਰ ਲੱਗਿਆ ਹੋਇਆ ਜਿਸ ਨਾਲ ਮੱਛਰਾਂ ਤੇ ਬਿਮਾਰੀਆਂ ਦਾ ਖਤਰਾ ਵੱਧ ਗਿਆ ਕਿਸਾਨਾਂ ਨੇ ਹੋਰ ਕੀ ਦੱਸਿਆ ਉਹ ਸੁਣਦੇ ਹਾਂ ਸਸਕਾ ਵੰਦਰ ਸੰਗਾ ਪਿੰਡ ਮੇਰਾ ਜਨਪੁਰ ਆ ਅਸੀਂ ਸਰਕਾਰੀ ਮੇਲ ਪੁਨਿਆਰ ਦੇ ਵਿੱਚ ਗੰਨਾ ਲੈ ਕੇ ਆਏ ਆ ਤੇ ਮੇਲ ਦੇ ਇੰਨੇ ਹਾਲਾਤ ਮਾਰੇ ਆ ਕਿ ਖਲੋਣਾ ਤੇ ਬਹਿਣਾ ਵੀ ਮੁਸ਼ਕਲ ਹੋ ਗਿਆ ਉਥੇ ਰਾਤ ਦੀ ਬਾਰਸ਼ ਲੱਗੀ 12 1 ਵਜੇ ਦੀ ਪਹਿਲਾ ਰੋਡ ਤੇ ਹੀ ਰੋਡ ਤੋਂ ਬਾਅਦ ਇਹਨਾ ਕੱਚੀ ਕੱਚਾ ਜਾ ਰੇਕ ਰਾਹ ਬਣਾਇਆ ਪਤਾ ਨਹੀਂ ਉਥੋਂ ਜਾਂ ਨਿਕਲਣਾ ਜਾਂ ਨਹੀਂ ਨਿਕਲਣਾ ਉਹ ਤੇ ਬਾਅਦ ਦੇ ਪਤਾ ਲੱਗੇਗਾ ਨਾ ਉਥੇ ਬਹਿਣ ਦਾ ਖਲੋਣਾ ਨਾ ਖਲੋਣ ਦਾ ਪਾਣੀ ਹੀ ਪਾਣੀ ਆ ਥਲੇ ਤੇ ਗਾਰ ਗੋਡੇ ਗੋਡੇ ਪੂਰੇ ਪੂਰੇ ਕੱਪੜੇ ਸਾਰੇ ਗਿੱਲੇ ਹੋਏ ਆ ਸਰਕਾਰਾਂ ਕੋਈ ਧਿਆਨ ਨਹੀਂ ਮੈਲਾ ਵਾਲੇ ਕੋਈ ਮੜਾਇ ਨਹੀਂ ਦੇਖਣਦੇ ਵੀ ਉੱਥੇ ਜਾ ਕੇ ਲਵਾ ਦਿੰਦੇ ਆ ਚਲੋ ਜਾਓ ਤੇ ਲੱਗੋ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਕੋਈ ਚੀਜ਼ ਗਮ ਹੋਏ ਕੋ ਟੁੱਟ ਜੇ ਕੋਈ ਜਵਾਬਦਾਰ ਨਹੀਂ ਆ ਨਾ ਮੇਰਾ ਲਾਹਰੀ ਸਿੰਘ ਮੁਸ਼ਕਿਲਾਂ ਤੇ ਆ ਰਹੀ ਆ ਕਦੀ ਕੱਲ ਦੇ ਗੰਨਾ ਲੈ ਕੇ ਆਏ ਨੇ ਇੱਕ ਤਾਂ ਦੋ ਸੂਟ ਕਰੋ ਮੰਗਾ ਲਿਆ ਫੇਰ ਤੋਂ ਬੂਡਵਾੜਾਂ ਚੰਗੀਦੜਾ ਜ਼ਿਲ੍ਹੇ ਹੋ ਗਏ ਤੇ ਬਹੁਤ ਮਾਰੇ ਹਲਾਦਾ ਇੱਥੇ ਤੇ ਬਿਲਕੁਲ ਬੈਠਣ ਨੂੰ ਜਗ੍ਹਾ ਨਹੀਂ ਹੈ ਕਿਤੇ ਰਾਤ ਟਰਾਲੀਆਂ ਥੱਲੇ ਬੈਹਿ ਗਏ ਪੂਰੀ ਰਾਤ ਇਦਾਂ ਹੀ ਕੱਟੀ ਆ। ਹੂੰ ਤੇ ਟਰਾਲੀਆਂ ਥੱਲੇ ਵੀ ਪਾਣੀ ਪੂਰਾ ਹੋ ਗਦਾ ਹੂੰ ਤੇ ਕਿਤੇ ਬੈਠਣ ਨੂੰ ਕੋਈ ਜਗ੍ਹਾ ਨਹੀਂ ਕੰਟੀਨ ਹੀ ਕੰਟੀਨ ਵੀ ਚੋਂਦੀ ਆ ਬਹੁਤ ਮਾੜਾ ਮਾੜੇ ਹਲਾਦਾ ਇਥੇ ਹੋ ਗਏ। ਕੋਈ ਕੋਈ ਤਵੰਦ ਨਹੀਂ ਕੀਤਾ ਸਰਕਾਰ ਨੇ ਇੱਥੇ ਕੋਈ ਪ੍ਰਬੰਧ ਨਹੀਂ ਕੀਤਾ। ਨਾ ਕੋਈ ਬੈਠਣ ਬਾਤ ਤੇ ਛੱਡ ਬਣਾਈ ਆ ਨਾ ਕੁਛ ਇਦਾਂ ਹੀ ਆ ਬਸ ਲੋਕੀ ਆਪਣੇ ਆਪਣੇ ਟਰਾਲੀਆਂ ਥੱਲੇ ਬਿਸਤਰੇ ਜਿਹੜੇ ਘਰੋਂ ਲਿਆਉਂਦੇ ਤੇ ਸੀ ਉਹ ਵੀ ਗਿੱਲੇ ਹੋ ਗਏ ਜੀ। ਨਾਮ ਬ ਮੈਂ ਭਾਜੀ ਗੰਨਾ ਲੈ ਕੇ ਆਇਆ ਸੀ ਪਰ ਜਿਹੜੇ ਹਾਲਾਤ ਨੇ ਜਾ ਕੇ ਦੇਖੇ ਜਾਣ ਤੇ ਮੰਨ ਲਓ ਕਿ ਇੰਨਾ ਸਾਡੇ ਜਾਨਪੱਲਾ ਕਿ ਤੁਸੀਂ ਟੁੱਟੀ ਹੀ ਸਾਡੇ ਨਾਲ ਘਰਾਂ ਚ ਪਾਣੀ ਨਹੀਂ ਬੜਾ ਜਿੰਨਾ ਹੋਣਾ ਆਪਣਿਆਂ ਮਿਲਦੇ ਜਾਰ ਤੇ ਤੇ ਚੁੰਨੀ ਥੱਲੇ ਪਾਣੀ ਆ ਬਹੁਤ ਮਾਰੇ ਹਾਲਾਤ ਨੇ ਫਿਰ ਮੈਂ ਭਾਜੀ ਨੂੰ ਫੋਨ ਕੀਤਾ ਵੀ ਤੁਸੀਂ ਇੱਕ ਵਾਰੀ ਆਣ ਕੇ ਜਰੂਰ ਦੇਖੋ ਜਾਂ ਤੇ ਛੱਡਿਆ ਕੋਈ ਛੱਡ ਨਹੀਂ ਕੋਈ ਉੱਥੇ ਕੋਈ ਨਹੀਂ ਕੰਟੀਨ ਵੀ ਚਾਉਣ ਦੀ ਜਿੱਥੇ ਮਾਰੇ ਮੋੜੇ ਕਿਸਾਨ ਬੜੇ ਦੇ ਨੇ ਬਹੁਤ ਜ਼ਿਆਦਾ ਮਾਰੇ ਹਾਲਾਤ ਨੇ ਉੱਥੋਂ ਦੇ ਕੋਈ ਨਹੀਂ ਜਾਣ ਬੇਚਾਰਾ ਜੀ ਬਸ ਡੇ ਟੈੱਡ ਸ਼ੀਟ ਤੇ ਬੈ ਕੇ ਟਾਈਮ ਕੱਢਣ ਦੇ ਆ ਬਾਦ ਦੋ ਦੋ ਛੂਟ ਬਦਲ ਲਿਆ ਕਿ ਪਾਣੀ ਪੱਲਾ ਕੀ ਲਾ ਤਰ੍ਹਾਂ ਦੇ ਇਦਾਂੇ ਕੰਮ ਜਦੋਂ ਜੇ ਚੱਲਣ ਦੀ ਹੈ ਬਸ ਬਾਰਤ ਨੇ ਲੰਡਿਆ ਸਰਕਾਰ ਨੂੰ ਇਹ ਅਪੀਲ ਕਰਨੇ ਆ ਵੀ ਕਰਨਾ ਚਾਹੁੰਦੇ ਆ ਕਿ ਕੋਈ ਮਾੜ ਮਾੜੀ ਕਿਸਾਨਾਂ ਦੀ ਸਾਰ ਵੀ ਲਈ ਜਾਏ ਨਹੀਂ ਤੇ ਇਹ ਮੇਰੇ ਹਿਸਾਬ ਨਾਲ ਉਹਨਾਂ ਡਾਰਨ ਨੂੰ ਗੰਨਾ ਫੈਲੀ ਤੋਂ ਕਢਣਾ ਨਹੀਂ ਲੱਗਣਾ ਕਰਨਾ ਜਿੰਨਾ ਨੂੰ ਲੱਗਦਾ ਵੀ ਇੱਥੇ ਪੁਨਿਆਰ ਪਟਾਲੀ ਬਲਟ ਜਾਨੀ ਹੱਡੀ ਜਿੰਨਾ ਮਾੜੇ ਹਾਲਾਤ ਨਹੀਂ ਉੱਥੇ ਆਹੜੇ ਰਸਤੇ ਜਿਹੜੇ ਪਿੰਡਾਂ ਵਾਲੇ ਪੱਧਰੇ ਨੇ ਤੇ ਜਿਹੜਾ ਪੁਨਿਆਰ ਦਾ ਜਾੜਾ ਨਾ ਉਹ ਤਾਂ ਬਹੁਤ ਜ਼ਿਆਦਾ ਮਾੜਾ ਹੋ ਗਿਆ ਤੇ ਇੱਥੇ ਦੋ ਤਿੰਨ ਜੇਥਮੀਆਂ ਲਾਦਦਾ ਨਾ ਵੀ ਜਿਹੜੀਆਂ ਟਰਾਲੀਆਂ ਕੱਢਣੀਆਂ ਨੇ ਇੰਨੇ ਮਾੜੇ ਹਾਲਾਤ ਹੋ ਗਏ ਨੇ ਇੱਥੇ ਮੈਂ ਬਲਵਿੰਦਰ ਸਿੰਘ ਸਾਡੀ ਲੱਕ ਹੋ ਸਰ ਅਸੀਂ ਕੱਲ ਦੇ ਕੰਨਾ ਲੈ ਕੇ ਆਏ ਆ ਮੇਲੇ ਦੇ ਵਿੱਚ ਪੁਣਿਆੜ ਤੇ ਇਹ ਰਾਤ ਦੀ ਬਾਰਸ਼ ਪੈ ਰਹੀ ਆ ਲੇਕਿਨ ਅਸੀਂ ਰਾਤ ਜਿਹੜੀ ਪੂਰੀ ਆ ਨਾ ਉਹ ਟਰਾਲੀਆਂ ਦੇ ਥੱਲੇ ਵੜ ਕੇ ਕੱਢੀ ਆ ਲੇਕਿਨ ਟਰਾਲੀਆਂ ਦੇ ਥੱਲੇ ਵੀ ਹੁਣ ਪਾਣੀ ਹੋ ਚੁੱਕਿਆ ਤੇ ਸਾਡੇ ਕੋਲੋਂ ਕੋਈ ਇੱਥੇ ਸੈੱਟ ਦਾ ਪ੍ਰਬੰਧ ਨਹੀਂ ਕੋਈ ਇੱਥੇ ਮਲਦੀ ਕੰਟੀਨ ਨਹੀਂ ਜਿਹਦੇ ਵਿੱਚ ਅਸੀਂ ਜਾ ਕੇ ਕੋਈ ਚਾਹ ਦਾ ਘੋਦੀ ਪੀ ਸਕੀ ਮੈਂ ਜੀ ਸੁਖਜਿੰਦਰ ਸਿੰਘ ਪੰਜਾਬ ਐਸ ਪ੍ਰਧਾਨ ਕਿਸਾਨ ਜੁਨੀਅਨ ਮਾਧਕ ਕਿਸਾਨ ਸੰਸਮਿਟੀ ਸੁਖਜਿੰਦਰ ਸਿੰਘ ਲੰਬੜਾ ਕਤਵਾਲ ਤੋਂ ਮੈਂ ਕਿਸਾਨ ਆਗੂ ਹੋਣ ਕਰਨਾ ਮੈਂ ਹੀ ਇੱਥੇ ਆ ਮਿਲਜਕ ਪੁਨਿਆਰ ਮਿਲਜਕ ਖੜੇ ਆ ਇੱਥੇ ਕਿਸੇ ਮਸਲੇ ਤੇ ਅਸੀਂ ਆਏ ਆ ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ ਕਿਸਾਨਾਂ ਵਾਸਤੇ ਜਿਹੜੀਆਂ ਸੱਡ ਕੋਈ ਨਹੀਂ ਅੱਜ ਬਾਰਿਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖਰੋਣ ਨੂੰ ਥਾਂ ਨਹੀਂ ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ ਅਸੀਂ ਉਹਨਾਂ ਨੂੰ ਇਹ ਕਹਿਣ ਆਏ ਹਾਂ ਬੇਨਤੀ ਕਰਨਾ ਕਿ ਕਿਸਾਨਾਂ ਵਾਸਤੇ ਕੀ ਆ ਕਿਸਾਨ ਰੋੜ ਰਹੇ ਨੇ ਭਿੱਜ ਭਿੱਜ ਕੇ ਉੱਥੇ ਉਹਨੂੰ ਖਰੋਣ ਨੂੰ ਥਾਂ ਨਹੀਂਗਾ ਉਹ ਕਿੱਥੇ ਖਰੋਣ ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉੱਥੇ ਲੋਹੰਦਰਾ ਚ ਵੜ ਕੇ ਭਿੱਜ ਕੇ ਆ ਗਏ ਤੇ ਅੰਦਰ ਵੜ ਗਏ ਕਿਸਾਨ ਭਿੱਜ ਕੇ ਕਿੱਥੇ ਵੜਨ ਉੱਥੇ ਕੋਈ ਥਾਂ ਨਹੀਂ ਖਰੋਣ ਅਹੀਂ ਨੂੰ ਕਿਹਾ ਵੀ ਸੱਡਾ ਬਣਾਓ ਤੇ ਜਾੜ ਸਹੀ ਕਰੋ ਤੇ ਗੋਡੇ-ਗੋਡੇ ਪਾਣੀ ਆ ਜਾੜ ਦੇ ਵਿੱਚ ਆ ਟਮ ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋ ਬਜਟ ਨਹੀਂ ਸਾਡੇ ਕੋ 9 ਕਰੋੜ ਰੁਪਇਆ ਜਿਹੜਾ ਇੱਕ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਅਸੀਂ ਕਾਦਾ ਬਣਾਈਏ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ ਸੱਡਾ ਬਣ ਸਕਣ ਤੇ ਕਿਸਾਨ ਜਿਹੜੇ ਨੁਕਸਾਨੀ ਹੋ ਸਕਣ ਇਹ ਬਹੁਤ ਵੱਡੀ ਪ੍ਰੋਬਲਮ ਹੈ ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ ਸਰਕਾਰੀ ਮਿਲਦੀ ਜਿਹੜੀ ਪੇਮੈਂਟ ਆ ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਤੇ ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬੋਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ ਠੇਕੇ ਦੇਣੇ ਆ ਹੋਰ ਕਈ ਕੰਮ ਕਰਨੇ ਆ ਉਹ ਦੇ ਸਕਣ ਮੈਂ ਬਲਜਿੰਦਰ ਸਿੰਘ ਮਾਜਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਦਰੰਗਲਾ ਅੱਜ ਆਪਾਂ ਜਿਹੜੇ ਆ ਪਨਿਆਲ ਮਿਲ ਸ਼ੂਗਰ ਮਿਲ ਚ ਆਏ ਆ ਜੀਐਮ ਸਾਹਿਬ ਨੂੰ ਮਿਲਣ ਇੱਕ ਬੇਨਤੀ ਕਰਨ ਆਏ ਆ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ ਆਪਣੇ ਟਰੈਕਟਰ ਲੈ ਕੇ ਆਉਂਦੇ ਆ ਉਹਨਾਂ ਦੇ ਬੈਠਣ ਨੂੰ ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੇਨ ਦੀ ਕੋਈ ਨਹੀਂ ਸ਼ਬਦਾ ਨਹੀਂ ਆ ਅੱਜ ਇੰਨੀ بارش ਹੋ ਰਹੀ ਆ ਕਿਸਾਨ ਟਰਾਲੀਆਂ ਦੇ ਥੱਲੇ ਵੜਿਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਛੱਡਾ ਪਾ ਗਏ ਵਧੀਆ ਬਾਥਰੂਮ ਤੇ ਕੰਟੇਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰਾਨੂੰ ਪ੍ਰੋਬਲਮ ਟਰੇਡ ਕਰਤੀ ਕਿ ਦੇਖੋ ਜੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਜਿਹੜਾ ਮਿਲ ਦੀ ਮੈਂਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ ਤੇ ਅਸੀਂ ਛੱਡਾਂ ਕਿੱਥੋਂ ਬਣਾਈਏ ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਹੁਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ ਇੱਥੇ ਭਗਵੰਤ ਮਾਨ ਸਾਹਿਬ ਆਏ ਇੱਥੇ ਲੋਕਲ ਜੋ ਹਲਕਾ ਚਾਰ ਸ਼ਮਸ਼ੀਰ ਸਿੰਘ ਆਏ ਹੋਰ ਇਹਨਾਂ ਦੇ ਜੋ ਚੇਅਰਮੈਨ ਵਗੈਰਾ ਆਏ ਯਾਰ ਤੁਸੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ ਜੇ ਅੱਜ ਕਿਸਾਨ ਗੋਡੇ-ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਤੇ ਕਿਸਾਨ ਕਿੱਥੇ ਬੈਠਣ ਇਹ ਇਸ ਕਰਕੇ ਜਿਹੜੀ ਆ ਅਸੀਂ ਪੂਰਨ ਜੋ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ادارے ਆ ਜੋ ਪੰਜਾਬ ਮੇਲਾ ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ ਇਹਦੇ 'ਚ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ 60 ਰੁਪਏ ਦੀ ਸਬਸਿਡੀ ਆਣੀ ਆ 70 ਰੁਪਏ ਸਬਸਿਡੀ ਆਣੀ ਆ ਨਾਲ ਦੀ ਨਾਲ ਪੇਮਟਾ ਕਰਕੇ ਜਲਦੀ ਤੋਂ ਜਲਦੀ ਜਿਹੜੇ ਕਿਸਾਨਾਂ ਦੇ ਖਾਤੇ ਪਾਏ ਜਾਣ ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮਰ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਿਆ ਮਿਲ ਨੂੰ ਵਢੀ ਹੋਈ ਨੂੰ ਤਿਆਰ ਹੋਈ ਨੂੰ ਇਹਨਾਂ ਨੇ ਬਿਲਕੁਲ ਝਾੜਵਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ ਮੀਨ ਨੇ ਰੀਜ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬੈਣਾ ਖਲੋਣਾ ਇਸ ਕਰਕੇ ਇਸ ਦੇ ਸਬੰਧ ਵਿੱਚ ਆਪਾਂ ਜਿਹੜੀਆਂ ਹੁਣ ਥੋੜੇ ਦਿਨਾਂ ਦੇ ਵਿੱਚ ਇੱਥੇ ਜਿਹੜੋ ਜੋ ਹਾਕਾਂ ਚਾਰ ਦੇ ਸ਼ਮਸ਼ੀਰ ਸਿੰਘ ਆ ਉਹਨਾਂ ਨਾਲ ਵੀ ਕੋਈ ਇੱਕ ਮੀਟਿੰਗ ਰੱਖਾਂਗੇ ਤੇ ਸਰਕਾਰ ਤੱਕ ਆਪਣੀ ਜਿਹੜੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਧੰਨਵਾਦ ਜੀ ਇਸ بار ਮੈਂ ਆਪ ਕੋ ਜਾਣਕਾਰੀ ਦੇ ਰਿਹਾ ਹੂੰ ਕਿ ਪਿਛਲੇ ਸਾਲ ਕੇ ਪਿੱਛਾ ਇਸ ਸਾਲ ਗੰਨਾ ਜੋ ਹੈ 45 ਲੱਖ ਕੁੰਟਲ ਬੰਡ ਕੀਤਾ ਗਿਆ ਹੈ ਔਰ ਪੂਰੀ ਸੰਭਾਵਨਾ ਹੈ ਕਿ ਇਹ 45 ਲੱਖ ਕੁੰਟਲ ਮਿਲੇਗਾ ਔਰ ਇਸੇ पहले जमींदार बहुत कम थे अट्ठाईस के आसपास थे इस बार 800 सौ के आसपास हैं जो इतने ज़मींदारों को प्रॉफिट होगा ये फैक्ट्री जो है ज़मींदारों के वास्ते लगाई गई है और जमींदार इससे बहुत प्रभावित होंगे और ये फैक्ट्री जो है इसे को जनरेशन भी स्टार्ट कर दिया गया है और अभी तक करीब छब्बीस लाख रुपए की बिजली भी बेच दी है बन गई लाभ बेच चुके हैं एक्सपोर्ट कर चुके हैं है। एक्चुअली एक्सपोर के एथेनॉल प्लांट के बारे में अभी फिलहाल ड्रॉप किया हुआ है क्योंकि तो अभी वायबिलिटी उसकी नहीं थी पीपी मोड पर इसको ए, टेंडर लगाया गया था लेकिन कोई कोटेशन नहीं आया फर्दर गवर्नमेंट का जो भी डिसीजन आगा उस हिसाब से इसका काम किया जाएगा गन्ना मेले हाँ, में काफी गन्ना आ रहा है किसानों को, तो तो कि वहाँ को तो बैठने के लिए, तो हाँ लिए जमींदारों जे, की जितनी भी प्रॉब्लम है धीमे धीमे सारी उनकी शॉर्ट आउट करते जा रहे हैं उनकी सॉल्व करते जा रहे हैं और जो भी प्रॉब्लम जमींदार को आ रही हैं इन फ्यूचर कम होती चली जाएंगी और धीमे धीमे उनकी समाप्ति हो जाएंगी कुछ यार्ड की की प्रॉब्लम है वो यार्ड काफी हद तक बना दिया गया कुछ चीजें रह गई हैं वो भी हम लोग कर रहे हैं कुछ पैसा गवर्नमेंट की तरफ से आने वाला है वो भी आ जाएगा तो यार्ड पूरी तरह से कंप्लीट हो जाएगा शर्टे की, की के लिए जो हमारे पास पुराने स्क्रैप है उसे हम उनका सेट बनवा देंगे और ਮੇਰੇ ਕਹਾਲੇ 8-10 ਦਿਨ ਬਾਅਦ ਇਹ ਕੰਪਲੀਟ ਵੀ ਹੋ ਜਾਏਗਾ ਫਿਲਹਾਲ ਨੂੰ ਜਮੀਦਾਰੋਂ ਕੋਈ ਦਿੱਕਤ ਨਹੀਂ ਆਏਗੀ